ਬਈ ਆ ਸਾਡੇ ਇੱਥੇ ਜਿਹੜੇ ਕ ਕੁੜਤੇ ਪਜਾਮੇ ਸਵਾਉਂਦਾ, ਉਹਦੇ ਪੈਸੇ ਨਹੀਂ ਦਿੰਦਾ। ਮੈਨੂੰ ਟੈਲੀਫੋਨ ਕਰੀ ਜਾਂਦੇ ਆ ਗਿੱਦੜਬਾਹੇ ਤੋਂ ਲੋਕ। ਕਹਿੰਦਾ ਲੁਧਿਆਣਾ ਤਾਂ ਇੰਡਸਟਰੀ ਦਾ ਹੱਬ ਆ, ਹੌਜ਼ਰੀ ਦਾ ਹੱਬ ਆ, ਇਹ ਤੁਹਾਡੀਆਂ ਹੌਜ਼ਰੀਆਂ ਤੇ ਇੰਡਸਟਰੀ ਦੇ ਵਿੱਚ ਵੜ ਜੂਗਾ, ਲੋਕਾਂ ਨੂੰ ਸਮਝਾ ਦਿਓ ਲੁਧਿਆਣੇ ਦੇ ਨੂੰ, ਜਿੱਥੋਂ ਆਇਆ ਉੱਥੇ ਹੀ ਭੇਜ ਦਿਓ ਵਾਪਸ। ਇਹਨਾਂ ਨੇ ਸਾਰੀ ਉਮਰ ਦਾਅ ਪੇਚ ਹੀ ਖੇਡੇ ਆ। ਉਹਨੂੰ ਫਲਾਣੇ ਨੂੰ ਅੱਜ ਅਨੰਦਪੁਰ ਸਾਹਿਬ ਭੇਜ ਦਿਓ, ਅਨੰਦਪੁਰ ਸਾਹਿਬ ਵਾਲੇ ਨੂੰ ਲੁਧਿਆਣੇ ਬੁਲਾ ਲਓ। ਕੀ ਗੱਲ, ਲੁਧਿਆਣੇ ਦੀ ਪੰਜਾਹ ਲੱਖ ਦੀ ਆਬਾਦੀ ਆ, ਇੱਥੇ ਕੋਈ ਬੰਦਾ ਨਹੀਂ ਗਾ? ਪੁੱਛੋ ਜਿਸ ਸੁਖਪਾਲ ਖਹਿਰੇ ਨੂੰ ਵੀ ਤੂੰ ਤਾਂ ਕਹਿੰਦਾ ਸੀ ਕਮਜ਼ੋਰ ਕੈਂਡੀਡੇਟ, ਤੂੰ ਪ੍ਰਦੇਸ਼ ਕਾਂਗਰਸ ਦਾ, ਡਰ ਗਈ ਕਾਂਗਰਸ ਜਿਹੜੀ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਲੁਧਿਆਣੇ ਭੇਜਿਆ ਵਾ ਮੇਰੇ ਨਾਲ। ਬਿੱਟੂ ਦਾ ਆਪਣਾ ਨਹੀਂ ਕੁਝ ਪਤਾ, ਉਹ ਸਾਡੇ ਬਾਰੇ ਕੀ ਕਹੂਗਾ? ਉਹਦਾ ਆਪਣਾ ਨਹੀਂ ਪਤਾ ਵੀ ਉਹ ਅਮਿਤ ਸ਼ਾਹ ਤੇ ਮੋਦੀ ਨਾਲ ਬੈਠਾ ਕਿ ਅੱਜ ਉਧਰ ਕਾਂਗਰਸ ਨਾਲ ਸੋਨੀਆ ਤੇ ਰਾਹੁਲ ਨਾਲ ਬੈਠਾ ਵਾ। ਉਹ ਦਰਜੀ ਦੀ ਤਰਤਾਲੀ ਹਜ਼ਾਰ ਰੁਪਈਆ ਵਾ। ਤੁਸੀਂ ਦੇਖੋ, ਜਿਹੜਾ ਬੰਦਾ ਐਡੇ ਵੱਡੇ ਪਦਾਂ ਤੇ ਹੋ ਕੇ, ਐਡੇ ਰੁ- ਰੁਤਬਿਆਂ ਤੇ ਹੋ ਕੇ, ਲੋਕੀ ਪੰਜਾਬ ਦੇ ਪਹਿਲਾਂ ਇੰਨੇ ਕੁ ਪੈਸੇ, ਇੱਕ ਗਰੀਬ ਮਿਹਨਤ ਕਰਦਾ ਕੱਪੜੇ ਸੀਂਦਾ ਵਾ, ਤੁਸੀਂ ਉਹਦੇ ਕੱਪੜਿਆਂ ਦੇ ਪੈਸੇ ਨਹੀਂ ਦਿੱਤੇ। ਲੁਧਿਆਣਾ ਤਾਂ ਇੰਡਸਟਰੀ ਦਾ ਹੱਬ ਆ, ਹੌਜ਼ਰੀ ਦਾ ਹੱਬ ਆ। ਵੋਟਾਂ ਲੈਣ ਲਈ ਤਾਂ ਆ ਗਿਆ ਭਾਜਪਾ ਦੀ ਗੱਡੀ ਚੜ੍ਹ ਕੇ, ਉਹਨੂੰ ਕਾ ਪੈਸੇ ਕਿਹਨੇ ਦਵਾਉਣੇ ਆ? ਨਾਲੇ ਉਹ ਕਿਸਾਨ ਜਿਹੜੇ ਮੇਰੇ ਵੀਰ ਇੰਨੇ ਮਹੀਨਿਆਂ ਤੋਂ ਉੱਥੇ ਬੈਠੇ ਆ ਪਟੜੀਆਂ ਤੇ, ਕੋਈ ਬਾਰਡਰਾਂ ਤੇ ਤੁਸੀਂ ਕਿੱਲ ਗਡਾਏ ਹੋਏ ਆ। ਪਹਿਲਾਂ ਇਹਨਾਂ ਸਮੱਸਿਆ ਦਾ ਤਾਂ ਹੱਲ ਕਰ ਲਾ, ਵੋਟਾਂ ਦਾ ਤੂੰ ਪਹਿਲਾਂ ਕਾਂਗਰਸ 'ਚ ਵੀ ਦਸ ਸਾਲ ਲਈਆਂ ਨੇ। ਦੇਖੋ, ਸਟਰੋਂਗ ਤਾਂ ਮੈਨੂੰ ਪਤਾ ਨਹੀਂ ਸਟਰੋਂਗ ਕਿੰਨੇ ਕਾ, ਪਰ ਇਹ ਜ਼ਰੂਰ ਆ ਵੀ ਜਿੱਥੋਂ ਆਏ ਆ ਗਿੱਦੜਬਾਹਾ ਤੋਂ, ਇੱਥੋਂ ਲੁਧਿਆਣੇ ਤਿੰਨ ਘੰਟੇ ਲੱਗਿਆ ਕਰਨੇ ਆ ਜਾਣ ਨੂੰ। ਆ ਕੱਲ੍ਹ ਦੀ ਟਿਕਟ ਮਿਲੀ ਆ ਤੇ ਕੱਲ੍ਹ ਦਾ ਹੀ ਲੋਕ ਜਿਹੜੇ ਆ ਆ ਮੈਨੂੰ ਮੇਰੇ ਟੈਲੀਫੋਨ ਦੇ ਉੱਤੇ ਆ ਪਾਈ ਜਾਂਦੇ ਆ ਜੀ, ਸਾਡੇ ਆ ਲੁਧਿਆਣੇ ਵਾਲੇ ਲੋਕਾਂ ਨੂੰ ਚੌਕਸ ਕਰ ਦਿਓ।
ਇਹ ਕੀ ਹੈ ਜੀ?
ਚੌਕਸ ਕਰ ਦਿਓ ਬਈ ਆ ਸਾਡੇ ਇੱਥੇ ਜਿਹੜੇ ਕ ਕੁੜਤੇ ਪਜਾਮੇ ਸਵਾਉਂਦਾ, ਉਹਦੇ ਪੈਸੇ ਨਹੀਂ ਦਿੰਦਾ। ਮੈਨੂੰ ਟੈਲੀਫੋਨ ਕਰੀ ਜਾਂਦੇ ਆ ਗਿੱਦੜਬਾਹੇ ਤੋਂ ਲੋਕ।
ਕੀ ਲੱਗਦਾ ਜੀ, ਗਿੱਦੜਬਾਹਾ ਡੇਢ ਸੌ ਦੋ ਸੌ ਕਿਲੋਮੀਟਰ ਦਾ ਸਫ਼ਰ ਹੈ, ਤਾਂ ਲੁਧਿਆਣਾ ਦਾ ਲੋਕ ਜਿਹੜਾ ਕਿਤੇ ਨਾ ਕਿਤੇ
ਇੱਕ ਸੌ ਅੱਸੀ ਕਿਲੋਮੀਟਰ ਆ ਇੱਥੋਂ।
ਜੀ।
ਉਹ ਲੋਕ ਅੱਜ ਮੈਨੂੰ ਆ ਟੈਲੀਫੋਨ ਤੇ ਭੇਜੀ ਜਾਂਦੇ ਆ ਉੱਥੋਂ ਗਿੱਦੜਬਾਹੇ ਦੇ ਲੋਕ, ਕਹਿੰਦਾ ਲੁਧਿਆਣਾ ਤਾਂ ਇੰਡਸਟਰੀ ਦਾ ਹੱਬ ਆ, ਹੌਜ਼ਰੀ ਦਾ ਹੱਬ ਆ, ਇਹ ਤੁਹਾਡੀਆਂ ਹੌਜ਼ਰੀਆਂ ਤੇ ਇੰਡਸਟਰੀ ਦੇ ਵਿੱਚ ਵੜ ਜੂਗਾ, ਲੋਕਾਂ ਨੂੰ ਸਮਝਾ ਦਿਓ ਲੁਧਿਆਣੇ ਦੇ ਨੂੰ, ਜਿੱਥੋਂ ਆਇਆ ਉੱਥੇ ਹੀ ਭੇਜ ਦਿਓ ਵਾਪਸ।
ਕੀ ਲੱਗਦਾ ਜੀ, ਮੁਕਾਬਲਾ ਕਿਵੇਂ ਦੇਖਦੇ ਹੋ ਕਿ ਇੱਕ ਦਾਅ ਖੇਡਿਆ ਗਿਆ, ਰਵਨੀਤ ਬਿੱਟੂ ਦੇ ਮੁਕਾਬਲੇ ਦੇ ਵਿੱਚ ਲਿਆਂਦਾ ਗਿਆ ਰਾਜਾ ਵੜਿੰਗ ਨੂੰ?
ਦੇਖੋ, ਇਹ ਦਾਅ ਖੇਲਣ ਵਾਲੇ ਕੰਮ ਥੋੜ੍ਹਾ ਨੇ, ਇਹ ਤਾਂ ਸੇਵਾ ਦਾ ਕੰਮ ਆ।
ਦਾ ਤਾਂ ਕੋਈ ਉੱਥੇ ਕਬੱਡੀ ਜਾਂ ਹਾਕੀ ਦਾ ਮੈਚ ਥੋੜ੍ਹਾ ਹੋ ਰਿਹਾ। ਇਹ ਇਹ ਤਾਂ ਲੋਕਾਂ ਦੀ ਸੇਵਾ ਕਰਨ ਦਾ, ਲੋਕਾਂ ਨੇ ਮੱਤ ਦਾ ਦਾਨ ਕਰਨਾ, ਆਪਣੇ ਦਾਨ ਲੈ ਕੇ ਲੋਕਾਂ ਦਾ। ਅਤੇ ਦਾਅ ਪੇਚ ਤਾਂ ਕਾਂਗਰਸ ਤਾਂ ਹੀ ਤਾਂ ਇੱਥੇ ਤੱਕ ਪਹੁੰਚੀ ਹੈ। ਇਹ ਇਹਨਾਂ ਨੇ ਸਾਰੀ ਉਮਰ ਦਾਅ ਪੇਚ ਹੀ ਖੇਡੇ ਆ। ਉਹਨੂੰ ਫਲਾਣੇ ਨੂੰ ਅੱਜ ਅਨੰਦਪੁਰ ਸਾਹਿਬ ਭੇਜ ਦਿਓ, ਅਨੰਦਪੁਰ ਸਾਹਿਬ ਵਾਲੇ ਨੂੰ ਲੁਧਿਆਣੇ ਬੁਲਾ ਲਓ।
ਜੀ
ਕੀ ਗੱਲ, ਲੁਧਿਆਣੇ ਦੀ ਪੰਜਾਹ ਲੱਖ ਦੀ ਆਬਾਦੀ ਆ, ਇੱਥੇ ਕੋਈ ਬੰਦਾ ਨਹੀਂ ਗਾ?
ਜੀ
ਇਸ ਕਰਕੇ ਦਾਅ ਪੇਚ ਖੇਡਦੇ ਖੇਡਦੇ ਹੀ ਹੌਲੀ ਹੌਲੀ ਇੱਥੇ ਤੱਕ ਫਲੋਪ ਹੋ ਗਏ।
ਕੀ ਲੱਗਦਾ ਲੁਧਿਆਣੇ ਦੇ
ਤੁਸੀਂ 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 ਪੁਰਾਣਾ ਲੰਬਾ ਸਮਾਂ ਕਾਂਗਰਸ ਦੇ ਵਿੱਚ ਰਹੇ ਹੋ, ਕੀ ਲੱਗਦਾ ਕਿ ਪੁਰਾਣਾ ਕਾਂਗਰਸ ਦਾ ਦੌਰ ਤੇ ਹੁਣ ਦੇ ਦੌਰ ਦੇ ਵਿੱਚ ਫਰਕ ਹੈ?
ਦੇਖੋ, ਹੁਣ ਹੌਲੀ ਹੌਲੀ, ਮੈਂ ਪਹਿਲਾਂ ਵੀ ਕਹਿਣਾ ਹੁੰਦਾ ਵਾਂ, ਇਹਨਾਂ ਨੇ ਹੌਲੀ ਹੌਲੀ ਆਪਣੇ ਵਰਕਰ ਆਪ ਹੀ ਮਾਰਤੇ।
ਜੀ
ਇਹ ਆਹੀ ਰਾ ਆਹੀ ਰਾਜਨੀਤੀਆਂ 'ਚ ਆ ਜਿਹੜਾ ਹੁਣ ਕੱਲ੍ਹ ਦਾ ਖੇਲਣ ਨੂੰ ਫਿਰਦੇ ਆ, ਇਹ ਇੱਕ ਗਿੱਦੜਬਾਹੇ ਦਾ ਬੰਦਾ ਲੁਧਿਆਣੇ ਆ ਕੇ ਇਲੈਕਸ਼ਨ ਲੜਨ ਲਈ ਭੇਜਤਾ।
ਜੀ
ਮੈਨੂੰ ਇਹ ਇਸ ਗੱਲ ਦੀ ਵੀ ਖੁਸ਼ੀ ਹੋਈ ਆ, ਆ ਗਿਆ, ਕੋਈ ਗੱਲ ਨਹੀਂ ਗੀ। ਲੁਧਿਆਣੇ ਦੇ ਲੋਕਾਂ ਨੇ ਇਸ ਗੱਲ ਲਈ ਚੁਣਾਵ ਕਰ ਲੈਣਾ। ਬੱਚੇ ਅੱਜ ਕੱਲ੍ਹ ਬਹੁਤ ਸਿਆਣੇ ਆ।
ਹੂੰ
ਪਰ ਉਹ ਉਹਨੂੰ ਪੁੱਛੋ ਜਿਸ ਸੁਖਪਾਲ ਖਹਿਰੇ ਨੂੰ ਵੀ ਤੂੰ ਤਾਂ ਕਹਿੰਦਾ ਸੀ ਕਮਜ਼ੋਰ ਕੈਂਡੀਡੇਟ, ਤੂੰ ਪ੍ਰਦੇਸ਼ ਕਾਂਗਰਸ ਦਾ, ਡਰ ਗਈ ਕਾਂਗਰਸ ਜਿਹੜੀ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਲੁਧਿਆਣੇ ਭੇਜਿਆ ਵਾ ਮੇਰੇ ਨਾਲ ਲੜਨ ਲਈ।
ਜੀ।
ਹੂੰ
ਅਤੇ ਉਹ ਤਾਂ ਕਹਿੰਦੇ ਕਮਜ਼ੋਰ ਆ, ਫਿਰ ਮੈਂ ਇੰਨਾ ਕਮਜ਼ੋਰ ਸੀ ਅਤੇ ਫਿਰ ਕੋਈ ਆਮ ਹੀ ਭੇਜ ਦਿੰਦੇ।
ਹੂੰ
ਅੱਜ ਪ੍ਰਧਾਨ ਲਿਆਉਣਾ ਪੈ ਗਿਆ ਨਾ, ਲੁਧਿਆਣੇ ਦੇ ਲੋਕਾਂ ਨੇ ਪ੍ਰਧਾਨ ਬੁਲਾ ਲਿਆ ਨਾ ਤੁਹਾਡਾ ਲੁਧਿਆਣੇ।
ਲੱਗਦਾ ਤੁਹਾਡੇ ਨਾਮ ਤੋਂ ਖੌਫ ਪੈ ਗਿਆ ਉਹਨਾਂ ਨੂੰ।
ਇੱਕ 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 ਰਵਨੀਤ ਬਿੱਟੂ ਨੇ ਜ਼ਿਕਰ ਕੀਤਾ, ਉਹ ਕਹਿੰਦੇ ਆਮ ਆਦਮੀ ਪਾਰਟੀ ਤੇ ਕਾਂਗਰਸ ਇਕਜੁੱਟ ਹੈਗੀ ਹੈ, ਕਹਿੰਦੇ ਅੰਦਰ ਖਾਤੇ ਇਹਨਾਂ ਦੀ ਆਪਸੀ ਜਿਹੜੀ ਗਠਮਿੱਠ ਹੋਈ ਹੋਈ ਹੈ।
ਚਲੋ ਬਿੱਟੂ, ਹੁਣ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਦਸ ਜਨਪਦ ਬੈਠਾ ਕਿ ਅੱਜ ਮੋਦੀ ਵਾਲੀ ਕੋਠੀ 'ਚ ਬੈਠਾ ਵਾ। ਬਿੱਟੂ ਦਾ ਆਪਣਾ ਨਹੀਂ ਕੁਛ ਪਤਾ, ਉਹ ਸਾਡੇ ਬਾਰੇ ਕੀ ਕਹੂਗਾ? ਉਹਦਾ ਆਪਣਾ ਨਹੀਂ ਪਤਾ ਵੀ ਉਹ ਅਮਿਤ ਸ਼ਾਹ ਅਤੇ ਮੋਦੀ ਨਾਲ ਬੈਠਾ ਕਿ ਅੱਜ ਉੱਧਰ ਕਾਂਗਰਸ ਨਾਲ ਸੋਨੀਆ ਅਤੇ ਰਾਹੁਲ ਨਾਲ ਬੈਠਾ ਵਾ।
ਸਰ, ਲੱਗਦਾ ਕਿ ਜਿਹੜੀ ਲੋਕਲ ਲੀਡਰਸ਼ਿਪ ਆ, ਉਸਨੇ ਵਿਰੋਧ ਕਰਨਾ ਵੀ ਸ਼ੁਰੂ ਕਰ ਦਿੱਤਾ। ਕੱਲ ਕੇ ਕੇ ਬਾਵਾ ਨੇ ਵਿਰੋਧ ਕਰਤਾ, ਕੁਝ ਹੋਰ ਵੀ ਕਾਂਗਰਸੀ ਲੀਡਰ ਕਹਿ ਰਹੇ ਨੇ, ਕਹਿੰਦੇ ਵੀ ਸਾਡੇ ਤੇ ਕਿਤੇ ਨਾ ਕਿਤੇ ਸਵਾਲ ਹੈ ਕਿ ਲੁਧਿਆਣੇ 'ਚ ਕਾਂਗਰਸੀ ਹੈ ਨਹੀਂ ਜਿਹਨੂੰ ਟਿਕਟ ਦੇ ਸਕਦੇ।
ਦੇਖੋ, ਗੱਲ ਸੁਣੋ, ਇਹ ਕਾਂਗਰਸ ਦੀ ਅੱਜ ਇਹ ਹਾਲਾਤ ਹੋ ਗਏ ਹੋਏ ਆ, ਕਹਾਣੀ ਘਰ ਘਰ ਹੋ ਗਈ ਇਹਨਾਂ ਦੀ, ਕਹਾਣੀ ਘਰ ਘਰ ਹੋ ਗਈ ਵੀ ਲੁਧਿਆਣੇ ਦੇ ਲੋਕ ਹੀ ਹੈ ਨਹੀਂ ਗੇ ਕਾਂਗਰਸੀ।
ਹੂੰ
ਲੁਧਿਆਣੇ ਦੇ ਤਾਂ ਸਾਨੂੰ ਕਹਿੰਦੇ ਆ ਵੀ ਐਮ ਐਲ ਏਆਂ 'ਚੋਂ ਆ ਆ ਬੈਠਾ ਲੋਕਲ, ਇੱਥੇ ਦਾ ਜੰਮਪਲ, ਧਰਤੀ ਨਾਲ ਜੁੜਿਆ ਹੋਇਆ ਅਤੇ ਲੋਕਾਂ ਦੀ ਦੁੱਖ ਸੁੱਖ ਦੀ ਸਾਂਝ ਕਰਦਾ ਵਾਂ।
ਹੂੰ
ਗਿੱਦੜਬਾਹੇ ਕਿਹਨੇ ਜਾਣਾ ਵਾ, ਕਿਹਨੇ ਪੁੱਛਣਾ ਵਾ?
ਕੀ ਲੁਧਿਆਣੇ ਲੁਧਿਆਣੇ ਦੇ ਲੋਕਾਂ ਤੇ ਯਕੀਨ ਨਹੀਂ ਸੀ ਉਮੀਦਵਾਰਾਂ ਤੇ?
ਨਹੀਂ, ਯਕੀਨ ਆਪੇ ਹੀ ਨਹੀਂ ਗਾ। ਕਾਂਗਰਸ ਦਾ ਕਲਚਰ ਬਣ ਚੁੱਕਿਆ, ਜਿਹੜਾ ਦਸ ਜਨਪਦ ਦੇ ਵਿੱਚ ਜਾਂਦਾ ਵਾ ਉਹ ਉੱਥੋਂ ਹੀ ਟਿਕਟ ਲੈ ਕੇ ਆ ਜਾਂਦਾ ਵਾ ਦਸ ਜਨਪਦ ਤੋਂ। ਅੱਜ ਮੈਨੂੰ ਤਾਂ ਇਸ ਗੱਲ ਦੀ ਖੁਸ਼ੀ ਆ ਵੀ ਅੱਜ ਕਾਂਗਰਸ ਦਾ ਪ੍ਰਧਾਨ ਮੈਂ।
ਨਹੀਂ, ਪ੍ਰਤਾਪ ਬਾਜਵਾ ਜੀ ਕਹਿੰਦੇ ਵੀ ਮੈਂ ਅਸੀਂ ਮੈਂ ਵੀ ਨਾਲ ਆਉਂਗਾ। ਪ੍ਰਤਾਪ ਬਾਜਵਾ, ਪ੍ਰਤਾਪ ਬਾਜਵਾ ਜੀ ਕਹਿੰਦੇ।
ਕੌਣ ਕਹਿੰਦਾ? ਪ੍ਰਤਾਪ ਬਾਜਵੇ ਨੂੰ ਕਹਿ ਕਵਰੇਜ ਕੈਂਡੀਡੇਟ ਤੂੰ ਬਣ ਜਾ ਇਹਦਾ, ਕਿਤੇ ਇਹ ਇਹ ਭੱਜ ਗਿਆ ਤਾਂ ਤੂੰ ਕਵਰੇਜ ਕੈਂਡੀਡੇਟ ਬਣ ਜਾ ਇਹਦਾ।
ਹੂੰ
ਤੇ ਸਰ, ਜਿੱਦਾਂ ਜੇ ਬਿੱਲ ਤੁਸੀਂ ਦਿਖਾਇਆ, ਇਹ ਰਾਜਾ ਵੜਿੰਗ ਨੇ ਕਿੰਨੀ ਪੇਮੈਂਟ ਦੇਣੀ ਹੈ ਉਹ ਦਰਜੀ ਦੀ?
ਉਹ ਦਰਜੀ ਦੀ ਤਰਤਾਲੀ ਹਜ਼ਾਰ ਰੁਪਈਆ ਵਾ।
ਹੂੰ।
ਤੁਸੀਂ ਦੇਖੋ, ਜਿਹੜਾ ਬੰਦਾ ਐਡੇ ਵੱਡੇ ਪਦਾਂ 'ਤੇ ਹੋ ਕੇ, ਐਡੇ ਰੁ- ਰੁਤਬਿਆਂ 'ਤੇ ਹੋ ਕੇ, ਲੋਕੀ ਪੰਜਾਬ ਦੇ ਪਹਿਲਾਂ ਇੰਨੇ ਕੁ ਪੈਸੇ ਇੱਕ ਗਰੀਬ ਮਿਹਨਤ ਕਰਦਾ ਕੱਪੜੇ ਸੀਂਦਾ ਵਾ, ਤੁਸੀਂ ਉਹਦੇ ਕੱਪੜਿਆਂ ਦੇ ਪੈਸੇ ਨਹੀਂ ਦਿੱਤੇ। ਲੁਧਿਆਣਾ ਤਾਂ ਇੰਡਸਟਰੀ ਦਾ ਹੱਬ ਆ, ਹੌਜ਼ਰੀ ਦਾ ਹੱਬ ਆ। ਇਸ ਕਰਕੇ ਲੋਕਾਂ ਨੇ ਜਿਹੜਾ ਵਜਨ ਦੀ ਪੰਡ ਆ, ਉਹ ਲੋਕਾਂ 'ਤੇ ਹੀ ਪਾਉਂਦੇ ਆ ਇਹ ਲੋਕ। ਇਹ ਆਪਣੀ ਰਾਜਨੀਤੀ ਦੀ ਸੇਵਾ ਨਹੀਂ ਕਰਦੇ। ਇਹ ਜਿਹੜਾ ਵਜਨ ਆ ਜਿਹੜਾ ਲੋਕਾਂ 'ਤੇ ਹੀ ਪਾਉਂਦੇ ਆ, ਉਹਨਾਂ ਦੀਆਂ ਵੋਟਾਂ ਲੈਂਦੇ ਆ, ਉਹਨਾਂ ਦੇ ਹੀ ਬੋਝ ਬਣ ਜਾਂਦੇ ਆ।
ਉਹ ਵੀ ਜੇ ਦਸ ਦਿਨ ਤੁਸੀਂ ਇਹ ਲੋਕਾਂ 'ਚ ਘੁੰਮੇ ਹੋ, ਪਿੰਡਾਂ 'ਚ ਵੀ ਦੌਰਾ ਕੀਤਾ ਹੈ, ਵੀ ਕਿੱਦਾਂ ਦਾ ਲੋਕਾਂ ਦਾ ਸਹਿਯੋਗ ਮਿਲਿਆ ਤੁਹਾਨੂੰ?
ਬਹੁਤ ਪਿਆਰ ਦਿੱਤਾ ਲੋਕਾਂ ਦਾ, ਮੈਂ ਪਹਿਲਾਂ ਧੰਨਵਾਦ ਵੀ ਕਰਦਾ ਵਾਂ, ਕਿਉਂਕਿ ਜਿਹੜੇ ਪਿੰਡ 'ਚ ਗਿਆ, ਮੇਰੀ ਮਾਂ, ਮੇਰੀ ਭੈਣ, ਮੇਰਾ ਬਜ਼ੁਰਗ ਔਰ ਨੌਜਵਾਨ ਸਾਥੀ, ਹਰ ਪਿੰਡ ਦੇ ਵਿੱਚੋਂ ਇਹੀ ਹੰਗਾਰਾ ਆਇਆ ਵੀ ਫਿਕਰ ਨਾ ਕਰੋ, ਇੱਥੇ ਅਸੀਂ ਕਿਸੇ ਨੂੰ ਨਹੀਂ ਐਂਟਰ ਹੋਣ ਦਿੰਦੇ, ਝਾੜੂ ਏ ਫੇਰ ਕੇ ਭੇਜਾਂਗੇ।
ਹਾਂਜੀ।
ਸਰ, ਅ, ਕਿਸਾਨ ਜਿਹੜੇ ਨੇ ਹਜੇ ਵੀ ਪਟੜੀਆਂ ਤੇ ਬੈਠੇ ਨੇ, ਰੇਲ ਗੱਡੀਆਂ ਜਿਹੜੀਆਂ ਅੱਜ ਵੀ ਬੰਦ ਨੇ। ਪ- ਕਾਰੋਬਾਰੀ ਕਹਿ ਰਹੇ ਨੇ ਲੁਧਿਆਣੇ ਦੇ ਕਿ ਉਹਨਾਂ ਦਾ ਜਿਹੜਾ ਕਾਰੋਬਾਰ ਆ ਕਾਫੀ ਜ਼ਿਆਦਾ ਜਿਹੜਾ ਮੰਦੇ 'ਚ ਉਹ ਗੁਜ਼ਰ ਰਹੇ ਨੇ। ਕਿਸ ਤਰ੍ਹਾਂ?
ਇਹ ਬਿੱਟੂ ਜੀ ਨੂੰ ਇੱਥੋਂ ਭੇਜੋ, ਨਾਲੇ ਤਾਂ ਸਾਡੇ ਪੰਜਾਬ ਦਾ ਅੱਠ ਹਜ਼ਾਰ ਕਰੋੜ ਰੁਪਈਆ ਲੈ ਆਵੇ ਲੋਕਾਂ ਦਾ।
ਹਾਂਜੀ।
ਵੋਟਾਂ ਲੈਣ ਲਈ ਤਾਂ ਆ ਗਿਆ ਭਾਜਪਾ ਦੀ ਗੱਡੀ ਚੜ੍ਹ ਕੇ, ਉਹਨੂੰ ਕਹ ਪੈਸੇ ਕਿਹਨੇ ਦਵਾਉਣੇ ਆ? ਨਾਲੇ ਉਹ ਕਿਸਾਨ ਜਿਹੜੇ ਮੇਰੇ ਵੀਰ ਇੰਨੇ ਮਹੀਨਿਆਂ ਤੋਂ ਉੱਥੇ ਬੈਠੇ ਆ ਪਟੜੀਆਂ ਤੇ, ਕੋਈ ਬਾਰਡਰਾਂ ਤੇ ਤੁਸੀਂ ਕਿੱਲ ਗਡਾਏ ਹੋਏ ਆ।
ਹਾਂਜੀ।
ਪਹਿਲਾਂ ਇਹਨਾਂ ਸਮੱਸਿਆ ਦਾ ਤਾਂ ਹੱਲ ਕਰ ਲਾ। ਵੋਟਾਂ ਦਾ ਤੂੰ ਪਹਿਲਾਂ ਕਾਂਗਰਸ 'ਚ ਵੀ ਦਸ ਸਾਲ ਲਈਆਂ ਨੇ, ਉੱਥੇ ਵੀ ਤੂੰ ਇਹੀ ਕੁਛ ਕਰਕੇ ਗਿਆ। ਅੱਜ ਬੀਜੇਪੀ 'ਚ ਗਿਆ ਹੋਇਆ ਤਾਂ ਵੀ ਇਹੀ ਕੁਛ ਕਰਨਾ। ਵੋਟਾਂ ਦੀ ਰਾਜਨੀਤੀ ਨਾ ਕਰ, ਕਦੇ ਸੇਵਾ ਭਾਵਨਾ ਵਾਲੀ ਵੀ ਕਰ ਲੈ, ਜਿਵੇਂ ਤੇਰਾ ਦਾਦਾ ਕਰਕੇ ਗਿਆ ਵਾ, ਉੱਦਾਂ ਤੂੰ ਵੀ ਸੇਵਾ ਭਾਵਨਾ ਨਾਲ ਕੋਈ ਕਰ ਲਾ। ਤੈਨੂੰ ਇਹ ਰਾਜਨੀਤੀ ਤੋਂ ਬਿਨਾਂ ਹੋਰ ਕੋਈ ਦੂਜਾ ਕੰਮ ਨਹੀਂ ਗਾ।
ਸਰ, ਲੱਗਦਾ ਕਿ ਕਿਸਾਨਾਂ ਨੂੰ ਵੀ ਜਿਹੜੀ ਆ ਅ, ਅ, ਧਿਆਨ ਦੇਣਾ ਚਾਹੀਦਾ, ਕਿਉਂਕਿ ਕਾਰੋਬਾਰ ਜਿਹੜਾ ਵਾ, ਕਿਉਂਕਿ ਲੁਧਿਆਣਾ ਮੇਨ ਹੌਜਰੀ, ਸਾਈਕਲ ਇੰਡਸਟਰੀ ਜਿਹੜੇ ਆਰਡਰ ਨੇ।
ਲੁਧਿਆਣਾ ਜਲੰਧਰ ਦੀ ਗੱਲ।
ਨਹੀਂ, ਦੇਖੋ, ਦੁਖੀ ਹੋਇਆ ਬੰਦਾ ਕੀ ਕਰੂਗਾ? ਹਕੂਮਤ ਆਪਾਂ ਰਾਜੇ ਸਰਕਾਰਾਂ ਕਿਉਂ ਬਣਾਉਂਦੇ ਆ? ਵੀ ਸਾਡੀ ਸੁਣਾਈ ਕਰੂਗੇ। ਮੱਤ ਦਾ ਦਾਨ ਦੇ ਕੇ ਕਿਸਾਨਾਂ ਨੇ ਕੋਈ ਗੁਨਾਹ ਕਰ ਲਿਆ? ਕਿਸਾਨਾਂ ਨੇ ਕੋਈ ਗੁਨਾਹ ਤਾਂ ਨਹੀਂ ਕੀਤਾ। ਸੱਤ ਸੌ ਕਿਸਾਨ ਪਹਿਲਾਂ ਸ਼ਹੀਦ ਹੋ ਗਿਆ ਆ, ਹੁਣ ਪਿਛਲੇ ਮਹੀਨੇ ਇੱਕ ਤੇਈ ਸਾਲ ਦਾ ਜਵਾਕ ਬੀਜੇਪੀ ਨੇ ਉਧਰੋਂ ਗੋਲੀ ਦਾ ਆਰਡਰ ਕਰਕੇ ਹਰਿਆਣੇ ਵੱਲੋਂ ਉਹ ਜਵਾਕ ਸ਼ਹੀਦ ਕਰਤਾ। ਇਹ ਕਿੱਥੇ ਦੀ ਰਾਜਨੀਤੀ ਆ ਜਾਂ ਕਿੱਥੇ ਦਾ ਲੋਕਤੰਤਰ ਆ ਜਿਹੜਾ ਆਪਣੇ ਬੰਦਿਆਂ ਨੂੰ ਆਪ ਹੀ ਮਰਵਾਈ ਜਾਂਦਾ?
ਸਰ ਜਾਂਚ ਸਰ ਜਾਂਚ ਨੂੰ ਲੈ ਕੇ ਗੱਲ ਕਰੀਏ ਤਾਂ ਕਿਸਾਨਾਂ ਨੇ ਕਿਹਾ ਸੀ ਕਿ ਮਾਮਲਾ ਦਰਜ ਕੀਤਾ ਹੈ, ਮਾਮਲਾ ਦਰਜ ਹੋ ਗਿਆ। ਲੱਗਦਾ ਕਿ ਜਿਹੜੇ ਅ, ਬੀਜੇਪੀ ਦੀ ਗਵਰਨਮੈਂਟ ਹੈਗੀ, ਉਹਦੇ ਵਿੱਚ ਅਗਰ ਕੋਈ ਨੁਮਾਇੰਦਾ ਜਾਂ ਕੋਈ ਵੀ ਮੰਤਰੀ ਉਹਦੇ 'ਚ ਸ਼ਾਮਲ ਹੋਇਆ ਤਾਂ ਕਾਰਵਾਈ ਹੋਊ?
ਦੇਖੋ, ਗੱਲ ਸੁਣੋ, ਪਹਿਲਾਂ ਵੀ ਇੱਕ ਮੰਤਰੀ ਨੇ ਆਪਾਂ ਦੇਖਿਆ ਹੀ ਆ ਯੂਪੀ ਦੇ ਵਿੱਚ ਗੱਡੀਆਂ ਚੜ੍ਹਾ ਕੇ ਉਹਦੇ ਮੁੰਡੇ ਨੇ ਕਿੰਨੇ ਕਿਸਾਨ ਸ਼ਹੀਦ ਕਰਤੇ। ਇਹਨਾਂ ਲੋਕਾਂ ਨੂੰ ਲੋਕਤੰਤਰ ਨੂੰ ਬਚਾਉਣ ਲਈ ਅੱਜ ਲੋਕਾਂ ਦੇ ਹੱਥ ਹੀ ਆ। ਆ ਜਦੋਂ ਹੁਣ ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ ਚੋਂ ਗਈਆਂ, ਪੰਜਾਬੀ ਗਏ ਤੇਰਾਂ ਚੁਣ ਕੇ, ਤਾਂ ਉਦਣੇ ਇਹਨਾਂ ਦੀ ਹਿਲਜੁਲ ਹੋਣੀ ਆ, ਉਨੀ ਦੇਰ ਨਹੀਂ ਮੋਦੀ ਨੇ ਹਿੱਲਣਾ। ਇਸ ਕਰਕੇ ਜਿਹੜਾ ਹਿਲਜੁਲ ਹੋਣੀ ਆ ਪੰਜਾਬ ਚੋਂ ਜਦੋਂ ਤੇਰਾਂ ਕਰਕੇ ਭੇਜਤਾ, ਉਦਣੇ ਕੇਂਦਰ ਦੀ ਸਰਕਾਰ ਨੇ ਹਿੱਲਣਾ ਵਾ।